ਅੱਜ ਦੇਰ ਸ਼ਾਮ ਹੁਸ਼ਿਆਰਪੁਰ ਦੀ ਦਾਣਾ ਮੰਡੀ ਨਜ਼ਦੀਕ ਇੱਕ ਕਾਰ ਅਤੇ ਮੋਟਰਸਾਈਕਲ ਦੀ ਜ਼ੋਰਦਾਰ ਟੱਕਰ ਹੋਣ ਦੀ ਖਬਰ ਸਾਹਮਣੇ ਆਈ ਹੈ। ਇਸ ਹਾਦਸੇ ਵਿੱਚ 4 ਵਿਅਕਤੀਆਂ ਦੇ ਗੰਭੀਰ ਜ਼ਖਮੀ ਹੋਣ ਦੀ ਖਬਰ ਹੈ, ਜਿਨ੍ਹਾਂ ਨੂੰ ਤੁਰੰਤ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ 'ਚ ਇਲਾਜ ਲਈ ਭਰਤੀ ਕਰਵਾਇਆ ਗਿਆ, ਜਿੱਥੋਂ ਕਿ ਇੱਕ ਵਿਅਕਤੀ ਦੀ ਨਾਜ਼ੁਕ ਹਾਲਤ ਨੂੰ ਦੇਖਦਿਆਂ ਹੋਇਆਂ ਇੱਕ ਨਿੱਜੀ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ। ਘਟਨਾ ਦੀ ਸੂਚਨਾ ਤੋਂ ਬਾਅਦ ਥਾਣਾ ਮਾਡਲ ਟਾਊਨ ਅਤੇ ਪੁਰਹੀਰਾ ਚੌਂਕੀ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਤੇ ਮਾਮਲੇ ਦੀ ਜਿਹੜੀ ਜਾਂਚ ਪੜਤਾਲ ਸੀਗੀ ਉਹ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ ਮੌਕੇ ਦੇ ਚਸ਼ਮਦੀਦ ਦੇ ਨਾਲ ਤੇ ਥਾਣਾ ਮਾਡਲ ਟਾਊਨ ਦੇ ਅਧਿਕਾਰੀ ਜਿਹੜੇ ਹੈਗੇ ਆ ਉਹਨਾਂ ਦੇ ਨਾਲ, ਕੀ ਕਹਿੰਦੇ ਨੇ ਉਹ ਇਹਦੇ ਬਾਰੇ।
ਮੈਂ ਭਾਈ ਸਿਵਲ ਲੈ ਕੇ ਡੈਡੀ ਉਹਨਾਂ ਨੂੰ ਇੱਕ ਵਾਰ ਉੱਥੇ ਬੱਠਾ ਆਪਣੇ ਉਧਰ ਹੀ ਗਿਆ ਆ ਜੀ ਚੱਬੇ ਵਾਲਾ।
ਆ ਜਿਹੜਾ ਪਵਨ ਵਾ, ਇਹ ਭਾਈ ਦੋ ਆ ਤਾਂ ਤੀਜਾ ਇੱਕ ਰਾਜਕੁਮਾਰ ਆ ਜੀ। ਇੱਥੇ ਆਈ ਰਾਜਕੁਮਾਰ? ਆਓ ਸਾਹਮਣੇ ਬੈਠਾ ਵਾ ਰਾਜਕੁਮਾਰ।
ਆਪਣਾ ਮੇਰਾ ਨਾਮ ਜੌਂਟੀ ਹੈ ਜੀ।
ਅੱਛਾ, ਕੀ ਗੱਲ, ਕਿੱਦਾਂ ਹੋਇਆ ਹਾਦਸਾ ਇਹ?
ਇਹ ਐਕਸੀਡੈਂਟ ਹੋਇਆ ਜੀ। ਐਕਸੀਡੈਂਟ ਹੋਣ ਤੋਂ ਬਾਅਦ ਉਹ ਬੰਦੇ ਨੇ ਬਿਆਨ ਦਿੱਤੇ ਆ। ਉਹ ਕਹਿੰਦਾ ਜੀ ਕਿ ਅਗਰ ਕਹਿੰਦੇ ਐਕਸੀਡੈਂਟ ਹੋਇਆ, ਕਹਿੰਦਾ ਮੈਂ ਕੀ ਕੀਤਾ? ਉਹ ਕਹਿੰਦਾ ਤੂੰ ਦੋ ਬੰਦਿਆਂ ਨੂੰ ਮਾਰਤਾ। ਕਹਿੰਦਾ ਮੈਂ ਨਹੀਂ ਮਾਰਿਆ, ਰੱਬ ਨੇ ਮਾਰਿਆ ਕਹਿੰਦਾ। ਉਹ ਜਿਹੜੇ ਬਿਆਨ ਸੀਗੇ, ਕਾਰ ਵਾਲੇ ਨੇ ਡਰਿੰਕ ਕੀਤੀ ਹੋਈ ਸੀਗੀ।
ਨਹੀਂ, ਜਿਹੜੀ ਕਾਰ ਵਾਲਾ ਸੀਗਾ? ਆਇਆ ਕਿੱਧਰੋਂ ਕਾਰ ਵਾਲਾ?
ਇਹ ਆ ਫਗਵਾੜਾ ਰੋਡ ਤੋਂ ਆਇਆ ਜੀ।
ਤੇ ਮੋਟਰਸਾਈਕਲ ਵਾਲੇ ਕਿੱਧਰੋਂ ਆ ਰਹੇ ਸੀ?
ਮੋਟਰਸਾਈਕਲ ਆਪਣੇ ਸਾਈਡ ਤੇ ਜਾਂਦੇ।
ਮਤਲਬ ਤਿੰਨ ਮੋਟਰਸਾਈਕਲ ਸਵਾਰਾਂ ਨੂੰ
ਤਿੰਨ ਮੋਟਰਸਾਈਕਲ ਸੀਗੇ। ਇਹ ਜਿਹੜਾ ਡਰਿੰਕ ਕੀਤੀ ਸੀ, ਇੱਧਰੋਂ ਵੀ ਖਿੱਚ ਲਿਆ ਇੱਕ ਜਣਾ, ਦੋ ਜਣੇ ਨੇ ਇੱਧਰੋਂ।
ਕਿੰਨਾ ਜ਼ਿਆਦਾ ਸੱਟਾਂ ਲੱਗੀਆਂ, ਕਿੱਦਾਂ?
ਇੱਕ ਦਾ ਸੀਰੀਅਸ ਆ ਜੀ ਤੇ ਦੋ ਠੀਕ ਆ ਹਲੇ।
ਤੇ ਇਹਨੂੰ ਲੈ ਗਏ ਪੁਲਿਸ ਨੇ, ਪਕੜ ਲਿਆ ਕਿ ਨਹੀਂ ਅਜੇ?
ਹਾਂਜੀ, ਪੁਲਿਸ ਨੇ ਫੜ ਲਿਆ ਜੀ, ਪੁਲਿਸ ਨੇ।
ਸਰ, ਕਿੱਦਾਂ ਐਕਸੀਡੈਂਟ ਹੋਇਆ ਹੈ? ਕਿੰਨੇ ਬੰਦੇ ਫਟੇ ਨੇ?
ਚਾਰ ਬੰਦੇ ਜ਼ਖਮੀ ਹੈ ਜੀ ਇਹਦੇ ਵਿੱਚ। ਇੱਕ ਕਾਰ ਜਿਹੜੀ ਹੈ ਬੇਕਾਬੂ ਹੋ ਕੇ ਮੋਟਰਸਾਈਕਲ ਨਾਲ ਟਕਰਾ ਗਈ ਰੌਂਗ ਸਾਈਡ ਤੇ ਜਾ ਕੇ। ਬਾਕੀ ਤਫਤੀਸ਼ ਕਰ ਰਹੇ ਹਾਂ ਜੀ, ਦੇਖਦੇ ਜਾ ਕੇ ਉੱਧਰ ਮੈਂ ਜਾ ਕੇ।
ਸਰ, ਜਿਹੜੀ ਤੁਸੀਂ ਜਾ ਰਹੇ ਹੋ?
ਮੈਂ ਸਿਰਫ ਇੱਥੇ ਆਇਆ ਸਿੱਧਾ ਇੰਜਰਡ ਜ਼ਖਮੀਆਂ ਨੂੰ ਮਿਲਣ।
ਦੱਸਿਆ ਜਾ ਰਿਹਾ ਕਿ ਕਾਰ ਚਾਲਕ ਜੋ ਮੁਲਾਜ਼ਮ ਦੱਸਿਆ ਜਾ ਰਿਹਾ, ਉਹ ਡਰਿੰਕ ਵੀ ਕੀਤੀ ਲੋਕਾਂ ਦੇ ਮੁਤਾਬਕ।
ਉਹ ਦੇਖ ਲੈਣੇ ਜਾ ਕੇ ਜੀ, ਮੈਂ ਜੇ ਪਹੁੰਚਿਆ ਨਹੀਂ ਉੱਥੇ, ਮੈਂ ਉੱਥੇ ਜਾ ਰਿਹਾ ਸਿੱਧਾ।
ਇਹ ਤਿੰਨ ਤਿੰਨ ਮੋਟਰਸਾਈਕਲ ਵੱਖ ਵੱਖ ਬੰਦੇ, ਚਾਰ ਜ਼ਖਮੀ ਹੋਏ।
ਹਾਂਜੀ।
ਇਹ ਇੱਕ ਸੀਰੀਅਸ ਨੂੰ ਕਹਿੰਦੇ ਰੈਫਰ ਕਰਤਾ ਜੀ ਇੱਕ ਬੰਦੇ।
ਇੱਕ ਅਮਨ ਹਸਪੀਟਲ ਹੈ ਤੇ ਤਿੰਨ ਇੱਥੇ ਨੇ।
ਸਰ, ਇਹ ਜਿਹੜੇ ਚਾਰੇ ਜਿਹੜੇ ਫੱਟੜ ਹੋਏ ਵਿਚਾਰੇ, ਇਹ ਇਹਨਾਂ ਦੀ ਉਮਰ ਕੀ ਰਹਿ ਰਹੀ ਹੈ? ਏਜ ਕੈਟਾਗਰੀ ਕੀ ਹੈ ਇਹਨਾਂ ਦੀ? ਕਿੰਨੀ ਕੁ ਉਮਰ ਹੈ ਇਹਨਾਂ ਦੀ?
ਇੱਕ ਇਹਨਾਂ ਚੋਂ 62-63 ਸਾਲ ਦੇ ਨੇ ਤੇ ਬਾਕੀ ਜਿਹੜੇ ਆ ਉਹ 25 ਤੋਂ ਲੱਗ ਕੇ 35 ਸਾਲ ਦੇ ਵਿੱਚ।
ਜੀ। 25 ਤੋਂ 35 ਦੇ ਵਿੱਚ।
ਹਾਂਜੀ।
ਟੋਟਲ ਚਾਰ ਜਣੇ ਸਰ?
ਚਾਰ ਜਣੇ।
ਤਿੰਨ ਮੋਟਰਸਾਈਕਲ ਦੇ ਉੱਤੇ।
ਹਾਂਜੀ।
ਤੇ ਇਹ ਕਿਹੜੇ ਲੋਕੇਸ਼ਨ ਤੇ ਇਹ ਘਟਨਾ ਵਾਪਰੀ ਹੈ ਸਰ?
ਇਹ ਪੁਰੀਨਾ ਚੌਂਕੀ ਦੇ ਕੋਲ ਥੋੜ੍ਹਾ ਜਿਹਾ ਅੱਗੇ ਜਾ ਕੇ ਬਾਈਪਾਸ ਵਾਲੇ।
ਠੀਕ ਹੈ।